ਜਤਿੰਦਰ ਕੌਰ ਨਾਮ ਆ ਮੇਰਾ। ਕਮਲ ਕਲੋਨੀ 'ਚ ਅਸੀਂ ਰਹਿੰਦੇ ਹਾਂ ਸਮਰਾਲੇ।
ਇਹ ਕੀ ਘਟਨਾ ਹੋਈ ਸੀ ਜਿਹੜੀ ਸ਼ਾਮੀ ਹੋਈ ਹੈ? ਕਿੰਨੇ ਕੁ ਵਜੇ ਦੀ ਘਟਨਾ ਸੀ?
ਮੈਨੂੰ ਅਚਾਨਕ ਸ਼ਾਮ ਕੁ ਜਿਹੀ ਦੀ ਮੈਂ ਘਰੇ ਝਾੜੂ ਮਾਰਦੀ ਸੀ, ਸਫਾਈ ਕਰਦੀ ਸੀ। ਮੈਂ ਦੇਖਿਆ, ਮੈਨੂੰ ਅਚਾਨਕ ਕੰਨਾਂ 'ਚ ਆਵਾਜ਼ ਪਈ ਵੀ ਬਚਾਓ ਬਚਾਓ ਦੀ ਚੋਰ ਚੋਰ। ਜਦੋਂ ਮੈਂ ਇੱਥੇ ਝਾੜੂ ਮਾਰਦੀ ਸੀ ਗੇਟ ਦੇ ਕੋਲ ਹੀ, ਮੈਂ ਉਹੀ ਝਾੜੂ ਲੈ ਕੇ ਬਾਹਰ ਨਿਕਲੀ, ਉਹਨਾਂ ਦੇ ਮਗਰ ਪਈ, ਮਤਲਬ ਉਹ ਸਕੂਟਰੀ ਸਿੱਟ ਕੇ ਭੱਜ ਗਏ।
ਇਹ ਕਿੰਨੇ ਬੰਦੇ ਸੀਗੇ ਸੀ?
ਕਿੰਨੇ ਬੰਦੇ ਦੇਖੇ ਨੇ? ਦੇਖੇ ਨੇ ਜਿਹੜੇ ਤੁਸੀਂ?
ਇੱਕ ਮੁੰਡਾ ਜਿਹਾ ਸੀਗਾ।
ਇੱਕ ਮੁੰਡਾ ਜਿਹਾ ਸੀ ਤੇ ਰੌਲਾ ਪਾਉਣ ਤੇ ਤੁਹਾਨੂੰ ਪਤਾ ਲੱਗਿਆ ਹੈ ਜੀ?
ਹਾਂਜੀ। ਹਾਂਜੀ ਹਾਂਜੀ ਮੈਨੂੰ ਆਵਾਜ਼ ਸੁਣੀ ਤਾਂ ਮੈਂ ਇੱਥੇ ਗੇਟ ਕੋਲੇ ਝਾੜੂ ਮਾਰਦੀ ਸੀ ਤੇ ਮੈਂ ਬਾਹਰ ਚਲੀ ਗਈ ਫਿਰ ਦੇਖ ਕੇ।
ਅਤੇ ਆਪਣਾ ਲੇਡੀ ਲੇਡੀ
ਹਾਂਜੀ, ਇੱਕ ਲੇਡੀ ਸੀਗੀ, ਉਹ ਮੈਂ ਬਾਅਦ 'ਚ ਦੇਖੇ ਨੇ ਮੋਟਰਸਾਈਕਲ ਤੇ ਜਦ ਜਦ ਮੈਂ ਉੱਧਰੋਂ ਵਾਪਸ ਮੁੜੀ ਨਾ ਮੁੰਡੇ ਨੂੰ।
ਦੋ ਜਣੇ ਹੋਰ ਸੀਗੇ।
ਮੋਟਰਸਾਈਕਲ ਸੀਗੇ?
ਹਾਂਜੀ, ਉਹ ਮੈਂ ਬਾਅਦ 'ਚ ਵਾਪਸ ਮੁੜਦੀ ਨੇ ਦੇਖੇ ਨੇ, ਉੱਧਰ ਨੂੰ ਮੋਟਰਸਾਈਕਲ ਤੇ ਜਾਂਦੇ ਸੀ।
ਮੋਟਰਸਾਈਕਲ ਸਕੂਟਰੀਆਂ ਸੀ?
ਪਤਾ ਨਹੀਂ ਮਤਲਬ ਕਿਸੇ ਚੀਜ਼ ਤੇ।
ਜਿਹੜੇ ਬੰਦੇ ਨੂੰ ਤੁਸੀਂ ਜਿਹੜਾ ਸਕੂਟਰੀ ਤੋਂ ਡਿੱਗਿਆ ਬੰਦਾ, ਉਹ ਫਿਰ ਕਿੱਧਰ ਨੂੰ ਭੱਜਿਆ?
ਉਹ ਸਕੂਟਰੀ ਤੇ ਸੀ। ਹਾਂਜੀ, ਮੈਂ ਉਹ ਉੱਧਰ ਨਹੀਂ ਭੱਜ ਗਿਆ ਸਿੱਧੀ ਗਲੀ 'ਚ ਨੂੰ।
ਪੁਲ ਸਕੂਟਰੀ ਹੈ ਜਿਹੜੀ, ਉਹ ਫਿਰ ਪੁਲਿਸ ਲੈ ਗਈ, ਫੜੀ ਗਈ ਆ ਉਹ।
ਹਾਂਜੀ, ਉਹ ਪੁਲਿਸ ਲੈ ਗਈ ਹੁਣ।
ਕਰੋ ਜੀ।
ਸਰ, ਇੱਕ ਬੀਤੇ ਦਿਨ ਇੱਕ ਟੀਚਰ ਦੇ ਘਰੇ ਕੁਛ ਅਗਿਆਤ ਬੰਦੇ ਵੜੇ, ਲੁਟੇਰੇ ਜਿਹਨਾਂ ਨੂੰ ਕਹਿੰਦੇ ਆਪਾਂ, ਕੀ ਘਟਨਾ ਹੋਈ ਹੈ?
ਇਹ ਨਾ ਸੰਜੀਤ ਕੌਰ ਟੀਚਰ ਹੈ, ਆਪਣੇ ਕਮਲ ਕਲੋਨੀ ਦੇ ਵਿੱਚ ਰਹਿੰਦੇ। ਐਤਵਾਰ ਵਾਲੇ ਦਿਨ ਦੀ ਗੱਲ ਹੈ, ਇਹਨਾਂ ਦਾ ਬੇਟਾ ਨਾ ਜਸਤੇਜ ਰਾਹੋਂ ਸੈਂਟਰ ਚਲਾਉਂਦਾ ਸੀਗਾ, ਨਸ਼ਾ ਸੈਂ ਨਸ਼ਾ ਛੁਡਾਊ ਸੈਂਟਰ। ਉੱਥੇ ਉਹ ਨਸ਼ਾ ਛੁਡਾਊ ਸੈਂਟਰ ਦੇ ਵਿੱਚ ਫੜੇ ਗਏ। ਉਹ ਉਹ ਫੜਨ ਤੋਂ ਬਾਅਦ ਉਹ ਇਹਨਾਂ ਦੇ ਘਰ ਨਾ ਇੱਕ ਲੇਡੀਜ਼ ਅਤੇ ਦੋ ਜੈਂਟਸ ਆਏ। ਕਹਿੰਦੇ ਜੀ ਅਸੀਂ ਸੈਂ ਉੱਥੋਂ ਆਏ ਹਾਂ ਵੀ ਸਾਡਾ, ਉਹ ਲੇਡੀਜ਼ ਨੇ ਆ ਕੇ ਦੱਸਿਆ ਵੀ ਮੇਰਾ ਭਰਾ ਉੱਥੇ ਸੈਂਟਰ ਦੇ ਵਿੱਚ ਹੁੰਦਾ ਸੀ, ਵੀ ਅਸੀਂ ਅਫਸੋਸ ਕਰਨ ਆਏ ਹਾਂ ਵੀ ਤੁਹਾਡਾ ਬੱਚਾ ਫੜਿਆ ਗਿਆ। ਅਤੇ ਇਹਨਾਂ ਨੇ ਅੰਦਰ ਬੈਠ ਕੇ ਚਾਹ ਚੂਹ ਵਗੈਰਾ ਪੀਤੀ, ਕਾਫੀ ਸਮਾਂ ਬੈਠੇ ਰਹੇ ਨੇ। ਬੈਠਣ ਤੋਂ ਬਾਅਦ ਫਿਰ ਇਹਨਾਂ ਦੀ ਆਪਸ ਵਿੱਚ ਹੀ ਤੂੰ ਤੂੰ ਮੈਂ ਮੈਂ ਹੋ ਗਈ ਅਤੇ ਉਹਨੇ ਕਰਕੇ ਫਿਰ ਅਸੀਂ ਜਿਹੜੀ ਕਾਰਵਾਈ ਹੈ, ਜਦੋਂ ਇਹ ਭੱਜ ਗਏ, ਉੱਥੋਂ ਰੌਲਾ ਪਾਇਆ ਲੇਡੀ ਜੀ ਨੇ, ਇਹ ਭੱਜ ਗਏ ਆਪਣੀ ਸਕੂਟਰੀ ਚੱਕ ਕੇ। ਜਦੋਂ ਪਤਾ ਲੱਗਾ ਤਾਂ ਇਹਦੀ ਸਕੂਟਰੀ ਸ਼ਾਇਦ ਉੱਥੇ ਕੰਧ ਵਿੱਚ ਲੱਗਣ ਤੋਂ ਬਾਅਦ ਉੱਥੇ ਡਿੱਗ ਪਈ ਅਤੇ ਉਹ ਸਕੂਟਰੀ ਅਸੀਂ ਰਿਕਵਰ ਕਰ ਲਈ ਹੈ।
ਕੀ ਕੋਈ ਗਾਣਾ ਕਿਸ ਕਾਰਨ ਚੋਰੀ ਦੱਸਿਆ ਕੁਛ ਉਹਨਾਂ ਨੇ?
ਇਹ ਉਹਦੇ ਵਿੱਚ ਸੀ ਸੀ ਟੀ ਵੀ ਦੇ ਵਿੱਚ ਨਹੀਂ ਆਇਆ ਵੀ ਆਵਾਜ਼ ਨਹੀਂ ਆਈ ਵੀ ਕੀ ਹੈ, ਲੇਕਿਨ ਇਹ ਆਪਸ ਵਿੱਚ ਹੀ ਮਤਲਬ ਖੈਬੜਦੇ ਦਿਖੇ।
ਚਾਕੂ ਵੀ ਦੱਸਿਆ ਗਿਆ ਸੀਸੀਟੀਵੀ 'ਚ ਆਪ ਕਰਿਆ।
ਉਹ ਇਹਨਾਂ ਦੀ ਉੱਥੇ ਰਸੋਈ ਸੀ ਨੇੜੇ, ਉਹ ਰਸੋਈ ਦੇ ਵਿੱਚੋਂ ਇੱਕ ਬੰਦਾ ਇਹਨਾਂ ਦੇ ਵਿੱਚੋਂ ਜਿਹੜੀ ਸੀ ਸੀ ਟੀ ਵੀ ਫੁਟੇਜ ਆ ਉਹਦੇ ਵਿੱਚ ਚਾਕੂ ਲੈ ਕੇ ਆਉਂਦਾ।
ਟੀਚਰ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਵੀ ਮੈਨੂੰ ਲੁੱਟਣ ਦੀ ਇਲਜ਼ਾਮ ਨਾਲ ਵੀ ਅੰਦਰ ਵੜੇ ਸੀਗੇ।
ਨਹੀਂ, ਫਿਲਹਾਲ ਇਹਨਾਂ ਦਾ ਮਾਮਲਾ ਜਿਹੜਾ ਹੈਗਾ ਉਹ ਚੈੱਕ ਤਫਤੀਸ਼ ਦੇ ਵਿੱਚ ਹੈ, ਤਫਤੀਸ਼ ਕੀਤੀ ਜਾ ਰਹੀ ਹੈ। ਅਸੀਂ ਜਲਦੀ ਹੀ ਇਹਦੇ ਵਿੱਚ ਪਹੁੰਚ ਕੇ ਤੁਹਾਨੂੰ ਵੇਰਵੇ ਦੇ ਦਾਂਗੇ।
ਜਿਹੜੀ ਸਕੂਟਰੀ ਹੈ, ਕੁਛ ਪਤਾ ਲੱਗਿਆ ਕਿਹਦੇ ਨਾਂ 'ਤੇ ਰਜਿਸਟਰ ਹੈ, ਕੌਣ ਹੈ?
ਹਾਂ, ਸਕੂਟਰੀ ਦਾ ਸਾਨੂੰ ਪਤਾ ਲੱਗ ਚੁੱਕਿਆ, ਜੇ ਡਿਸਕਲੋਜ਼ ਕਰਨਾ ਠੀਕ ਨਹੀਂ ਕਿਉਂਕਿ ਇਹਦੇ ਵਿੱਚ ਤਫਤੀਸ਼ ਪ੍ਰਭਾਵਿਤ ਹੋ ਜਾਂਦੀ।